ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਲੋਕ ਉਹ ਨੇ ਜਿਹੜੇ ਅੰਨ੍ਹੀ ਸ਼ਰਧਾ ਦੇ ਵਿੱਚ ਡੁੱਬ ਜਾਂਦੇ ਆ, ਜਿਹੜੇ ਕਹਿਣਗੇ ਫਲਾਣਾ ਬੰਦਾ ਗੁਰਦੁਆਰੇ ਜਾ ਕੇ ਝਾੜੂ ਮਾਰ ਰਿਹਾ ਸੀ, ਭਾਂਡੇ ਮਾਂਜ ਰਿਹਾ ਸੀ, ਤੱਪੜ ਝਾੜ ਰਿਹਾ ਸੀ, ਬੜੀ ਸੇਵਾ ਕਰਦਾ। ਤੇ ਉਹਨਾਂ ਵਿੱਚੋਂ ਇੱਕ ਸੇਵਾਦਾਰ ਦੀ ਅੱਜ ਕਰਤੂਤ ਦੱਸਣੀ ਹੈ, ਬਹੁਤ ਕੁਝ ਸਾਹਮਣੇ ਆਉਣ ਵਾਲਾ। ਡਾਕਟਰ ਐਸਪੀ ਓਬਰਾਏ ਜਿਹੜੇ ਸਰਬੱਤ ਦਾ ਭਲਾ ਇੱਕ ਸੰਸਥਾ, ਇੱਕ ਟਰਸਟ ਚਲਾਉਂਦੇ ਆ, ਤੇ ਉਹਨਾਂ ਕੋਲੇ ਗੋਲਡਨ ਵੀਜ਼ਾ ਵੀ ਹੈ ਜੀ ਦੁਬਈ ਦਾ, ਦਸ ਸਾਲ ਦਾ ਹੁੰਦਾ। ਬਹੁਤ ਵੱਡੇ ਕਾਰੋਬਾਰੀ ਨੇ ਤੇ ਇੱਕ ਐਨਜੀਓ ਚਲਾਉਂਦੇ ਆ। ਤੇ ਇਹਨਾਂ ਨੇ ਨਾ ਪਿੱਛੇ ਜਿਹੇ ਇੱਕ ਇੰਟਰਵਿਊ ਕੀਤੀ, ਉਹਦੇ ਵਿੱਚ ਕਹਿੰਦੇ ਪੰਜਾਹ ਕਰੋੜ ਦੀ ਪ੍ਰਾਪਰਟੀ ਸੀ, ਅਸੀਂ ਡੋਨੇਟ ਕਰਤੀ, ਸਾਡੇ ਬੱਚੇ ਕਹਿੰਦੇ ਸਾਨੂੰ ਲੋੜ ਨਹੀਂ ਪ੍ਰਾਪਰਟੀ ਦੀ। ਪਹਿਲੀ ਗੱਲ ਤਾਂ ਅਸੀਂ ਲੋਕ ਸੋਚੀਏ ਵੀ ਪੰਜਾਹ ਕਰੋੜ ਰੁਪਈਆ ਆਇਆ ਕਿੱਥੋਂ? ਕੋਈ ਜ਼ਮੀਨ ਵੇਚੀ ਸੀ ਜਾਂ ਕੋਈ ਸੋਨੇ ਦੀ ਖਾਨ ਲੱਭੀ ਸੀ, ਕਿੱਥੋਂ ਆਇਆ ਸੀ? ਪਹਿਲਾਂ ਤਾਂ ਅਸੀਂ ਇਹ ਸੋਚੀਏ। ਅਸੀਂ ਕਮੈਂਟਾਂ ਵਿੱਚ ਵਾਹਿਗੁਰੂ, ਗੁੱਡ, ਤੁਹਾਡੇ ਵਰਗਾ ਬੰਦਾ ਕੋਈ ਨਹੀਂ, ਮੁਬਾਰਕਾਂ ਹੋਣ, ਜੁਗ ਜੁਗ ਜੀਓ, ਇਦਾਂ ਕਹਿਣਾ ਸਾਡੇ ਲਈ ਬੜਾ ਸੌਖਾ ਹੋ ਜਾਂਦਾ। ਤੇ ਇਹ ਜਿਹੜੇ ਡਾਕਟਰ ਓਬਰਾਏ ਨੇ ਨਾ, ਇਹਨਾਂ ਰਾਹੀਂ ਹੁਣ ਜਦੋਂ ਮੈਨੂੰ ਕਹਿਣਗੇ ਵੀ ਤੇਰੇ ਕੋਲੇ ਪਲਾਸ ਕਿਹੋ ਜਿਹਾ ਜਿਹੜੀ ਦੇ ਨਾਲ ਤਾਰਾਂ ਜੁੜਦੀਆਂ ਨੇ, ਉਹ ਇਦਾਂ ਹੀ ਮਿਲ ਜਾਂਦਾ। ਜਿਹੜੇ ਡੀਆਈਜੀ ਹਰਚੰਦ ਸਿੰਘ ਭੁੱਲਰ ਸਾਹਿਬ ਜੇਲ੍ਹ ਵਿੱਚ ਬੰਦ ਨੇ, ਜਿਹੜਾ ਪੈਸਾ ਦੁਬਈ ਦੇ ਵਿੱਚ ਗਿਆ, ਫਲੈਟ ਵਗੈਰਾ ਲਏ ਨੇ, ਪ੍ਰਾਪਰਟੀ ਲਈ ਹੈ, ਉਹ ਇਹ ਭਲੇ ਮਾਨਸ ਡਾਕਟਰ ਓਬਰਾਏ ਰਾਹੀਂ ਗਿਆ ਜੀ। ਹੁਣ ਤੁਸੀਂ ਅੰਦਾਜ਼ਾ ਲਾ ਲਓ ਵੀ ਐਨਜੀਓ ਵਾਲੇ ਪੈਸੇ ਕਿੱਥੋਂ ਲੈ ਕੇ ਆਉਂਦੇ ਆ, ਕਿੱਦਾਂ ਲੋਕਾਂ ਨੂੰ ਬੇਵਕੂਫ ਬਣਾਉਂਦੇ ਆ। ਇਹ ਇਕੱਲੇ ਹਰਚਰਨ ਸਿੰਘ ਡੀਆਈਜੀ ਦਾ ਪੈਸਾ ਨਹੀਂ, ਹੋਰ ਲੋਕਾਂ ਦਾ ਪੈਸਾ ਵੀ ਇਹਦੇ ਰਾਹੀਂ ਗਿਆ ਹੋਣਾ, ਕਿਉਂਕਿ ਜਿਹੜੇ ਦੁਬਈ ਦੇ ਸ਼ੇਖ ਨੇ ਖੁੱਲ੍ਹ ਕੀਤੀ ਹੋਈ ਹੈ ਵੀ ਪੈਸਾ ਵੱਧ ਤੋਂ ਵੱਧ ਆਉਣ ਦੇ ਇੱਥੇ, ਉੱਥੇ ਕੋਈ ਟੈਕਸ ਵਗੈਰਾ ਉਹ ਦੇਖਦੇ ਨਹੀਂ, ਦੋ ਨੰਬਰ ਦਾ ਇੱਕ ਨੰਬਰ ਦਾ ਦੇਖਦੇ ਨਹੀਂ, ਭਾਵੇਂ ਹਜ਼ਾਰ ਕਰੋੜ ਲੈ ਜਾਓ, ਬੈਂਕ ਵਿੱਚ ਜਮ੍ਹਾਂ ਕਰਾਓ, ਤੇ ਉੱਥੋਂ ਜਦੋਂ ਅਕਾਊਂਟ ਵਿੱਚ ਜਮ੍ਹਾਂ ਹੋ ਗਿਆ, ਕੈਨੇਡਾ, ਅਮਰੀਕਾ, ਹੋਰ ਕੰਟਰੀਆਂ ਵਿੱਚ ਕੱਢਣਾ ਸੌਖਾ ਹੁੰਦਾ ਇਹਨਾਂ ਲੋਕਾਂ ਨੂੰ। ਮੈਂ ਗੱਲ ਇਹ ਨਹੀਂ ਕਰ ਰਿਹਾ ਵੀ ਡੀਆਈਜੀ ਭੁੱਲਰ ਸਾਹਿਬ ਨੇ ਕਿੰਨਾ ਪੈਸਾ ਦੁਬਈ ਭੇਜਿਆ। ਮੈਂ ਗੱਲ ਇਹ ਕਹਿਣ ਦੀ ਕੋਸ਼ਿਸ਼ ਕੀਤੀ ਆ ਵੀ ਇਹਨਾਂ ਦੇ ਜੋਟੀਦਾਰ ਜਿਹੜੇ ਸ਼ਰਧਾ ਦੇ ਨਾਂ ਤੇ ਲੋਕਾਂ ਨੂੰ ਗੁੰਮਰਾਹ ਕਰਦੇ ਨੇ ਸੇਵਾ ਦੇ ਨਾਂ ਤੇ, ਉਹ ਕੌਣ ਨੇ? ਇਹ ਐਨਜੀਓ ਵਾਲੇ ਨੇ, ਐਸਪੀ ਓਬਰਾਏ ਸਾਹਿਬ। ਕਪਿਲ ਸ਼ਰਮਾ ਦੇ ਸ਼ੋਅ ਵਿੱਚ ਵੀ ਇਹ ਗਏ ਸੀ।
ਬੜਾ ਵੱਡਾ ਜਾਮ ਧਾਮ ਇਹਨਾਂ ਲੋਕਾਂ ਦਾ ਹੁੰਦਾ। ਖਬਰਾਂ ਪਤਾ ਕੀ ਲੱਗਦੀਆਂ ਨੇ? ਦੇਖੋ ਪੰਜਾਬ ਦਾ ਸ਼ੇਰ ਕੱਲਾ ਹੀ ਅੰਮ੍ਰਿਤਸਰ ਤੋਂ ਦੁਬਈ ਫਲਾਈਟ ਲੈ ਕੇ ਗਿਆ ਵੱਡੇ ਪਲੇਨ ਵਿੱਚ। ਇਹ ਇਹ ਖਬਰਾਂ ਲੱਗੀਆਂ ਹੋਈਆਂ ਨੇ, ਬਹੁਤ ਵੱਡੀਆਂ ਸੁਰਖੀਆਂ ਵੀ ਵੱਡਾ ਪਲੇਨ, ਹੋਰ ਕੋਈ ਸਵਾਰੀ ਪੈਸੇਂਜਰ ਹੈ ਨਹੀਂ ਸੀ, ਵੀ ਇਹ ਇਕੱਲਾ ਹੀ ਗਿਆ। ਹੁਣ ਪਤਾ ਲੱਗਦਾ ਨਾ ਵੀ ਕਿੱਦਾਂ ਗਿਆ ਇਕੱਲਾ। ਪਤਾ ਨਹੀਂ ਉਹਦੇ ਵਿੱਚ ਕਿੰਨੇ ਕੁ ਵੱਡੇ ਬੈਗ ਰੁਪਈਆਂ ਦੇ ਹੋਣਗੇ। ਹਾਲਾਂਕਿ ਏਅਰਪੋਰਟ ਤੇ ਇੰਨਾ ਪੈਸਾ ਐਂਟਰ ਕਰ ਨਹੀਂ ਸਕਦੇ ਤੁਸੀਂ, ਪਰ ਵੱਡੇ ਲੋਕਾਂ ਦਾ ਪਤਾ ਕੀ ਹੈ, ਹੈਲੀਕਾਪਟਰ ਰਾਹੀਂ ਸਿੱਧਾ ਹੀ ਰਨਵੇ ਤੇ ਲੈ ਕੇ ਹੋਣ, ਤਵਾਰੀ ਕੋਈ ਨਹੀਂ। ਜਾਣੀ ਕਿ ਸੀਬੀਆਈ ਨੇ ਜਿਹੜੀ ਜਾਂਚ ਸ਼ੁਰੂ ਕੀਤੀ ਹੈ, ਹੁਣ ਇਹ ਤਾਰਾਂ ਡਾਕਟਰ ਐਸ ਪੀ ਓਬਰਾਏ ਦੇ ਨਾਲ ਜੋੜ ਕੇ ਉਹਦੀ ਵੀ ਪੁੱਛਗਿੱਛ, ਇਨਕੁਆਰੀ, ਜਾਂਚ ਹੋਣੀ ਹੈ। ਮੈਨੂੰ ਲੱਗਦਾ ਬੰਦੇ ਦਾ ਪੁੱਤ ਇੱਕ ਵਾਰੀ ਬਣਾਉਣਗੇ, ਸ਼ਾਇਦ ਮੁੱਦਾ ਪਾ ਕੇ ਪਟਾ ਫੇਰਨਗੇ, ਕਿਉਂਕਿ ਫੇਰਨਾ ਪੈਣਾ ਜੀ। ਇਹ ਜਿਹੜਾ ਡੀਆਈਜੀ ਸਾਹਿਬ ਗੁਰਚਰਨ ਸਿੰਘ ਭੁੱਲਰ ਨੇ, ਇਹ ਤਾਂ ਪੰਜ ਸੱਤ ਸੌ ਕਰੋੜ ਦੀ ਪ੍ਰਾਪਰਟੀ ਹੈ, ਮੈਨੂੰ ਲੱਗਦਾ ਵੀ ਉੱਧਰ ਜ਼ਿਆਦਾ ਨਾ ਹੋਵੇ ਕਿਤੇ। ਹੋਰ ਪਤਾ ਨਹੀਂ ਕਿੰਨੇ ਕੁ ਲੀਡਰ ਉਹਦੇ ਨਾਲ ਸੰਬੰਧ ਰੱਖਦੇ ਹੋਣਗੇ, ਆਈਪੀਐਸ ਅਫਸਰ ਕਿੰਨੇ ਕੁ ਸੰਬੰਧ ਰੱਖਦੇ ਹੋਣਗੇ। ਸਮਝਿਓ ਲੋਕੋ, ਸਮਝਿਓ, ਇਹ ਜਿੱਡੇ ਵੱਡੇ ਦਾਨ ਪੁੰਨ ਕਰਨ ਵਾਲੇ ਨੇ ਨਾ, ਓਡੇ ਵੱਡੇ ਠੱਗ ਨੇ। ਤੁਸੀਂ ਦਰਬਾਰ ਸਾਹਿਬ ਜਾਇਓ ਕਦੇ, ਜਿਹੜੇ ਪੱਥਰ ਲੱਗੇ ਨੇ ਨਾ ਘੜ ਘੜ ਕੇ ਕਰੋੜ ਦਾ, ਦੋ ਕਰੋੜ ਦਾ, ਉਹ ਕਿਰਤ ਦਾ ਪੈਸਾ ਨਹੀਂ ਹੈਗਾ। ਕੋਈ ਚਿੱਟਾ ਵੇਚਣ ਵਾਲਾ, ਕੋਈ ਹੀਰਾਂ ਦਾ ਵਪਾਰੀ, ਕੋਈ ਵੱਡੇ ਲੀਡਰ ਦਾ, ਜਿਹਨੇ ਦੋ ਨੰਬਰ ਦੇ ਧੰਦੇ ਵਿੱਚੋਂ ਕਮਾਏ ਨੇ, ਉਹਨਾਂ ਦਾ ਪੈਸਾ। ਤੇ ਹੁਣ ਧਿਆਨ ਦੇ ਲਿਓ ਥੋੜਾ ਜਿਹਾ, ਤੁਸੀਂ ਹਰਚਰਨ ਸਿੰਘ ਡੀਆਈਜੀ ਭੁੱਲਰ ਦੀ ਗੱਲ ਛੱਡ ਦਿਓ ਵੀ ਉਹ ਪੈਸੇ ਨੂੰ ਦੁਬਈ ਲੈ ਜਾਣ ਵਾਲਾ, ਪ੍ਰਾਪਰਟੀ ਦਬਾਉਣ ਵਾਲਾ ਕੌਣ ਹੈ? ਉਹ ਐਸਪੀ ਡਾਕਟਰ ਓਬਰਾਏ, ਸਾਰੇ ਜਾਣਦੇ ਹੋ ਤੁਸੀਂ। ਸਰਬੱਤ ਦਾ ਭਲਾ ਟਰਸਟ ਐਨਜੀਓ ਚੱਲਦੀ ਹੈ, ਉਹਨਾਂ ਦੀ ਸੰਸਥਾ ਚੱਲਦੀ ਹੈ। ਪੰਜਾਹ ਕਰੋੜ ਰੁਪਈਆ ਕਹਿੰਦੇ ਮੇਰੇ ਬੱਚਿਆਂ ਨੇ ਨਹੀਂ ਲਿਆ, ਮੈਂ ਡੋਨੇਟ ਹੀ ਕਰਤਾ। ਮੈਂ ਤਾਂ ਕਹਿੰਦੇ ਉਹ ਬੰਦਾ, ਜਿਵੇਂ ਉਹ ਹੌਬੀ ਧਾਲੀਵਾਲ ਨੇ ਕਿਹਾ ਸੀ, ਵਾਹਵਾ ਖਾਸ ਵੱਡਾ ਬੰਦਾ ਮੈਂ, ਮੈਂ ਤਾਂ ਅੰਮ੍ਰਿਤਸਰ ਏਅਰਪੋਰਟ ਤੋਂ ਕੱਲਾ ਪਲੇਨ ਲੈ ਕੇ, ਵੱਡਾ ਜਹਾਜ਼ ਲੈ ਕੇ ਦੁਬਈ ਜਾ ਸਕਦਾ। ਇਹ ਉਹ ਲੋਕ ਨੇ। ਹਾਲੇ ਤਾਂ ਬਹੁਤ ਕਰਤੂਤਾਂ ਸਾਹਮਣੇ ਆਉਣਗੀਆਂ ਇਹਨਾਂ ਲੋਕਾਂ ਦੀਆਂ। ਪਤਾ ਨਹੀਂ ਹੋਰ ਕਿੰਨਿਆਂ ਕੁ ਦੇ ਪੈਸੇ ਦੁਬਈ ਦੇ ਵਿੱਚ ਲੈ ਕੇ ਗਿਆ ਹੋਣਾ, ਗੱਲਬਾਤ ਕਰਾਈ ਹੋਣੀ ਹੈ, ਵਿਚੋਲਗੀ ਕੀਤੀ ਹੋਣੀ। ਜਿਹੜਾ ਕਿਸਾਨ ਨੂੰ ਫੜਿਆ ਨਾ ਦਲਾਲ, ਸੀਬੀਆਈ ਨੇ ਰਿਮਾਂਡ ਲਿਆ ਦੁਬਾਰੇ ਉਹਦਾ। ਮੂੰਹ ਬੰਨਿਆ ਸੀ, ਐਦਾਂ ਅੱਖਾਂ ਢੱਕ ਕੇ ਜਾਂਦਾ ਸੀਗਾ ਵੀ ਕਿਸੇ ਨੂੰ ਪਤਾ ਨਾ ਲੱਗੇ। ਕਰਤੂਤਾਂ ਨਾ ਕਰੋ ਇਹ ਜਿਹੀ, ਮੂੰਹ ਢੱਕਣ ਦੀ ਲੋੜ ਹੀ ਨਹੀਂ ਪੈਂਦੀ। ਚਲੋ ਇਹ ਸੁਣ ਲਿਓ ਜੀ, ਦੁਬਾਰਾ ਥੋੜਾ ਜਿਹਾ ਰਿਪੀਟ ਕਰ ਦਿੰਦਾ ਵੀ ਸਭ ਤੋਂ ਵੱਡੇ ਭਗਤ ਕੌਣ ਨੇ? ਜਿਹੜੇ ਕਿਰਤ ਕਰਕੇ ਆਪਣੇ ਪਰਿਵਾਰ ਪਾਲਦੇ ਨੇ, ਦਸ ਬਾਰਾਂ ਘੰਟੇ ਕੰਮ ਕਰਦੇ ਨੇ, ਉਹ ਸਭ ਤੋਂ ਵੱਡੇ ਭਗਤ ਨੇ। ਤੇ ਉਹਨਾਂ ਭਗਤਾਂ ਨੂੰ ਕਿਤੇ ਬਹਿ ਕੇ ਬਹੁਤਾ ਵਾਹਿਗੁਰੂ ਵਾਹਿਗੁਰੂ ਕਰਨ ਦੀ ਲੋੜ ਨਹੀਂ ਪੈਂਦੀ, ਉਹਨਾਂ ਦੀ ਕਿਰਤ ਹੀ ਪ੍ਰਮਾਤਮਾ ਦਾ ਸ਼ੁਕਰ ਬਣ ਜਾਂਦੀ। ਪਰ ਇਹ ਜਿਹੜੇ ਓਬਰਾਏ ਵਰਗੇ ਨੇ, ਇਹਨਾਂ ਨੇ ਰੱਬ ਦੇ ਨਾਂ ਤੇ, ਧਰਮ ਦੇ ਨਾਂ ਤੇ, ਸੇਵਾ ਦੇ ਨਾਂ ਤੇ ਬਥੇਰੇ ਲੋਕਾਂ ਨੂੰ ਬੇਵਕੂਫ ਬਣਾਇਆ। ਹੁਣ ਜਿਹੜੀਆਂ ਪੋਲਾਂ ਖੁੱਲਣਗੀਆਂ, ਹੁਣ ਦੇਖਿਓ ਬਣਦਾ ਕੀ ਹੈ। ਮਤਲਬ ਰਿਪੀਟ ਕਰ ਦਿਆਂ ਦੁਬਾਰਾ, ਜਿਹੜੀ ਪ੍ਰੋਪਰਟੀ DIG Harcharan Singh Bhullar ਨੇ ਦੁਬਈ ਦੇ ਵਿੱਚ ਖਰੀਦੀ ਹੈ, ਫਲੈਟ, ਹੋਰ ਬੰਗਲੇ ਬੰਗਲੇ, ਕਾਰੋਬਾਰ, ਟਰੱਕ ਵਗੈਰਾ ਵੀ ਹੋਣਗੇ, ਉਹ ਸਾਰੀ ਪ੍ਰਾਪਰਟੀ ਡਾਕਟਰ ਐਸਪੀ ਓਬਰਾਏ, ਸਰਬੱਤ ਦੇ ਭਲੇ ਦੀ ਸੰਸਥਾ ਚਲਾਉਣ ਵਾਲੇ, ਐਨਜੀਓ ਚਲਾਉਣ ਵਾਲੇ, ਉਹਨਾਂ ਦੇ ਰਾਹੀਂ ਖਰੀਦੀ ਹੈ। ਹੁਣ ਤੁਸੀਂ ਦੇਖੋ ਵੀ ਜੇ ਦਲਾਲ ਐਡਾ ਵੱਡਾ ਹੈ ਤੇ ਜਿਹਦੀ ਪ੍ਰਾਪਰਟੀ ਖਰੀਦੀ ਹੈ ਉਹ ਕਿੱਡਾ ਵੱਡਾ ਹੋਊ, ਹੋਰ ਕਿੰਨੇ ਵੱਡੇ ਹੋਣਗੇ, ਇਹ ਅਸੀਂ ਸਮਝਣਾ। ਸਭ ਤੋਂ ਵੱਧ ਪੰਜਾਬ ਦਾ, ਭਾਰਤ ਦਾ ਬੇੜਾ ਜੇ ਗਰਕ ਹੋਇਆ, ਜਿਹੜੇ ਲੋਕ ਸ਼ਰਧਾ ਦੇ ਨਾਂ ਤੇ, ਧਰਮ ਦੇ ਨਾਂ ਤੇ ਗੁੰਮਰਾਹ ਹੋਏ ਨੇ, ਇਮੋਸ਼ਨਲ ਹੋਏ ਨੇ, ਉਹਨਾਂ ਨੇ ਕੀਤਾ। ਇਹ ਸਭ ਤੋਂ ਵੱਡਾ ਵਾਸਤਾ ਪੈਂਦਾ ਸੇਵਾ ਦੇ ਨਾਂ ਦਾ, ਧਰਮ ਦੇ ਨਾਂ ਦਾ। ਤੇ ਹੁਣ ਇਹਦੀਆਂ ਜਿਹੜੀਆਂ ਤਾਰਾਂ ਨੇ ਹਰਚਰਨ ਸਿੰਘ ਡੀਆਈਜੀ ਭੁੱਲਰ ਦੇ ਨਾਲ ਜੁੜ ਗਈਆਂ, ਹੋਰ ਨਾਲ ਵੀ ਜੁੜਨਗੀਆਂ। ਬਾਕੀ ਪਲਾਸ ਮੇਰੇ ਕੋਲ ਪਿਆ, ਹਲੇ ਜੋੜਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।